ਕਿੰਨੇ ਪੈਣਗੇ? ਰੈਡੀ ਆ ਤਾਂ ਲਾਉਣਾ ਸੀ ਆਪਾਂ ਹਨਾ, ਭਰ ਕੇ ਤਾਂ। ਸਵਰਾਜ ਦੀ ਇੱਕ ਹੀ ਤਾਰੀਫ ਹੈ ਹੁਣ, ਆ ਵੇਲਾ ਮੁੜਦਾ ਨਹੀਂ ਕਿਸੇ ਪਾਸੇ ਕੁਛ ਨਹੀਂ ਨਾ ਛੱਤੀ ਦੀ ਐ ਮੁੜੇ। ਸਵਰਾਜ ਹੁੰਦਾ ਦੂਰਾ, ਬ੍ਰੇਕ ਮਾਰ ਮੰਡੀ 'ਚ ਥਾਂ ਤੇ ਸਾਲਾ ਇਕੱਠਾ ਹੋ ਜਾਂਦਾ। ਲੈ ਬਾਬੇ ਬੋਲੀ ਤੇ ਰੇਟ ਨਿਕਲਿਆ ਪੈਂਤੀ ਸੌ ਨੱਬੇ, ਕਹਿੰਦਾ ਬੋਰੀ ਫੁੱਲ ਭਰ ਜਾਂਦੀ ਬਾਈ। ਲੈ ਦਸ ਹਜੇ ਇਹਦੇ 'ਚ ਹੋਰ ਪੈਣੇ ਆ। ਤੇਰਾਂ ਮਿੰਟਾਂ 'ਚ ਪੁਲਾਂ ਤੇ ਲਾਤਾ ਮੁਕਤਸਰ ਬਾਈਪਾਸ ਤੋਂ। ਉਹ ਜੀ ਮਿੱਤਰੋ, ਵਾਹਿਗੁਰੂ ਜੀ ਰੱਖੇ ਸੁੱਖ। ਤੇ ਟਰਾਲਾ ਪਹਿਲਾਂ ਭਰ ਲੱਗੇ ਆਪਾਂ, ਟਰਾਲਾ ਕਾਹਦਾ ਟਰਾਲੀ ਭਰ ਲੱਗੇ ਤੇ ਬਾਸਪਤੀ ਹੈ। ਕੁਆਲਿਟੀ ਬਹੁਤ ਬੇਕਾਰ ਆ ਬਾਈ ਆਪਣੀ, ਜਮਾਂ ਹੀ ਕੁਆਲਿਟੀ ਹੈ ਨਹੀਂ, ਡਿੱਗਿਆ ਸੀਗਾ ਸਾਰਾ ਸਾਰਾ, ਝਾੜ ਬਹੁਤ ਨਿਕਲਣਾ ਇਹਦਾ। ਉਹ ਕਿੱਥੇ ਲਾਈਏ? ਲਾ ਯਾਰ ਸੇਮੇ ਨੇੜੇ, ਉਹ ਇੱਥੇ ਖਲਾਰੀ ਜਾਊ ਸਾਰੇ ਚ ਭਰਾਵਾ।
ਉਹ ਨਹੀਂ ਤਾਂ ਚੱਕ ਲੈ, ਫੇਰ ਨਹੀਂ ਖਿੱਲਰਦਾ।
ਆ ਵੇ ਤੁਹਾਡੇ ਵਾਲਾ। ਲੈ ਮਿੱਤਰੋ, ਆ ਪਿਆ ਜੀ ਸਾਡੇ ਮਣੀ ਔਲਖ ਚਾਚੇ ਕਾ, ਸਮਝ ਲਓ ਪਿੰਡ ਦੇ ਬੰਦਿਆਂ ਦਾ ਆਪਣੇ ਦਾ ਹੀ। ਤੇ ਉਧਰ ਆਪਣਾ ਸਟਾਰਟ ਕਰਤਾ। ਫੇਰ ਤੂੰ ਆਇਆ ਮਾਰੇ।
ਕੋਈ ਗੱਲ ਨਹੀਂ, ਲੈ ਆਵਾਂਗੇ।
ਆਹ ਦੋ ਬੰਦੇ ਚਾਹੀਦੇ ਇਹਦੇ ਨਾਲ ਹਨਾ, ਇੱਕ ਤਾਂ ਨਾਲ ਬੌਕਰ ਵਾਲਾ, ਇੱਕ ਨਾਲ ਸਬਰ ਕੱਤੇ ਵਾਲਾ। ਕਿੰਨੇ ਪੈਣਗੇ? ਰੈਡੀ ਆ ਤਾਂ ਲਾਉਣਾ ਸੀ ਆਪਾਂ ਹਨਾ, ਭਰ ਕੇ ਤਾਂ ਚੱਲ ਨਹੀਂ ਪਏ, ਵੱਟਾਂ ਨਾਲ ਵੱਟਾਂ ਗਾਂਹ ਤੁਰ ਜਾਂਦੀਆਂ ਯਾਰ, ਝੋਨਾ ਖਿਲਰਿਆ ਪਿਆ। ਠੀਕ ਆ ਯਾਰ, ਏਸੀ ਕੈਮਣ ਲੱਗਿਆ ਲੱਗਦਾ। ਠੀਕ ਹੈ ਯਾਰ, ਲਾ ਹੀ ਦੇਵਾਂਗੇ ਡੰਗ ਆੜੇ ਥੋੜੇ ਦਾ। ਹਾਂ ਲੈ ਜੂਗਾ, ਲੈ ਜੂਗਾ ਡੰਗ।
ਲੱਗ ਲਾ ਤਾਂ ਲੈ ਘੁਮਾ ਸਿੱਧਾ ਕਰ ਲੈ ਬੈਕ ਕਰ ਲਾ।
ਇਹਨੂੰ ਤਾਂ ਚੱਕ ਮਾੜਾ ਜਿਹਾ।
ਆਇਆ ਤਾਂ ਹੁਣ ਹੌਲੀ ਹੌਲੀ ਹੱਥ ਟਿਕੂਗਾ। ਆ ਜਾ ਤੂੰ ਹੀ ਆ ਜਾ ਯਾਰ।
ਆਇਆ ਮਗਰੋਂ।
ਕੀ ਲਓ ਜੀ ਮਿੱਤਰੋ, ਟਾਈਮ ਤਾਂ ਬਹੁਤ ਲੱਗਦਾ ਯਾਰ ਇਹਦੇ ਤੇ। ਤੇ ਆਹ ਤਾਂ ਬਾਗਟ ਜੇ ਫੇਰ ਵਾਵਾ ਇੱਕ ਬੇਲੀ ਆਪਣੇ ਦੂਜੇ ਕੋਲੇ, ਉਹ ਜਮਾਂ ਹੀ ਛੋਟੀ ਬਾਗਟ ਆ, ਉਹ ਕਿਵੇਂ ਭਰਦਾ ਉਹ, ਮੈਨੂੰ ਤਾਂ ਇਹਦੇ ਤੇ ਆਈ ਜਾਂਦਾ ਵਿਚਾਰਾ ਕਦੋਂ ਦਾ ਲੱਗਿਆ। ਲੈ ਲਿਆ ਚਾਹ ਪੀਏ ਘੁੱਟ ਯਾਰ, ਅੱਜ ਕੀ ਕਰਿਆ। ਕਟਾਈ ਜੀ ਦਾ ਜੇਸੀਬੀ ਵਾਂਗੂ ਬਾਹਰ ਰੱਖੀ ਉਹਦੇ ਚ ਪੂਰਾ ਹੀ ਜੇ ਜੇਸੀਬੀ ਵਾਂਗੂ। ਹੂੰ ਬਸ ਕਰ ਯਾਰ, ਚਾਹ ਪੀ ਲਗੇ। ਬੰਨਿਆ ਬੜਾ ਤਕਨੀਕ ਨਾਲ ਹਨਾ, ਕਿੱਡਾ ਪਟੀਸ਼ਨ ਬੰਨਿਆ ਯਾਰ। ਆਵੇ ਕਿੰਨੀ ਸੈਂਟਰ ਪੈਨ ਤਾਈਂ ਬੰਨਿਆ ਪਿਆ।
ਬਸ ਐਂ ਕਰਕੇ ਥੱਲੇ ਕਰ ਦੇ ਬਸ।
ਬਸ ਝੋਨੇ ਦਾ ਮੰਦਾ ਕਰਕੇ ਸਾਰੇ ਕੰਮ ਜੀ ਕਰਦਾ ਹੱਥੀਂ ਕਰੀਏ, ਤੇ ਮੋਟਰਸਾਈਕਲ ਨੂੰ ਛੱਡ ਕੇ ਸਾਈਕਲ ਚੰਗਾ ਲੱਗਦਾ। ਤੇ ਬਾਪੂ ਨੂੰ ਭਾਇਆ Tractor ਤੇ, ਆਪ ਆ ਗਏ ਸਾਈਕਲ ਤੇ। ਤੇ ਇਹ ਪਾਉਣੇ ਆ ਯਾਰ, ਅੱਗੇ ਤਾਂ ਚੱਲ ਦੂਜੇ ਹੀ ਪਾਈ ਦੀ ਠੇਕੇ ਠੂਕੇ ਤੇ। ਬਾਕੀ ਪਹਿਲੀ ਰੇਹ ਕੋਰ ਤੇ ਤਾਂ ਨਿਆਰਾ ਹੀ ਆਈ ਜਾਂਦਾ ਪਾਉਣ ਦਾ। ਦੂਜੀ ਦਾ ਜੀ ਵਾਰੀ ਵਾਹਣ ਗਿੱਲੇ ਹੁੰਦੇ, ਪੈਰ ਵਾਲੇ ਖੁੱਬਦੇ ਆ। ਤੇ ਬਾਕੀ ਕਈ ਵਾਰੀ ਦਾ ਸਮਾਂ ਲੱਗਦਾ, ਕਈ ਵਾਰੀ ਨਹੀਂ ਲੱਗਦਾ, ਵਿਆਹ ਵੂ ਚੱਲ ਪੈਂਦੇ ਆ। ਤੇ ਹੁਣ ਫਿਰ ਪਾਉਣੇ ਅੱਜ ਤੜਕੇ ਦੇ ਸਾਡੇ ਪਿੰਡ ਵਾਲੇ ਘੰਮੇ ਦੇ ਲਾਰਿਆਂ 'ਚ ਸ਼ਹਿਰ ਜਾਣ ਦੇ 'ਚ ਸਾਰਾ ਦਿਨ ਗੱਲ ਹੈ। ਝੋਨਾ ਨਾਲ ਜਾਣਾ ਸੀ ਮੰਡੀ, ਤਿੰਨ ਦਿਨਾਂ ਦੀ ਹੜਤਾਲ ਹੋ ਗਈ। ਹੁਣ ਪਾਣੀ ਲਾਉਣੇ ਆ ਕਣਕ ਨੂੰ। ਲੈ ਮਿੱਤਰ ਪਿਆਰੋ, ਸਾਢੇ ਤਿੰਨ ਲੱਗੇ ਸੀ ਤੇ ਟਾਈਮ ਦੱਸਦਾ ਮੈਂ, ਹੂੰ ਸਾਢੇ ਤਿੰਨ ਲੱਗੇ ਸੀ ਤੇ ਸਵਾ ਪੰਜ, ਪੰਜ ਬਾਰਾਂ ਹੋਏ ਆ। ਅੱਠ ਗੱਟੇ ਪਾ ਤੇ ਕਿੱਲੇ ਸੱਤ, ਵੱਧ ਪੈ ਗਈ ਥੋੜ੍ਹੀ ਥੋੜ੍ਹੀ। ਸੱਤ ਤੋਂ ਸਾਢੇ ਸੱਤ ਵੀ ਹੋ ਸਕਦਾ, ਕਿਉਂਕਿ ਬੜਾ ਐਗਜ਼ੈਕਟ ਹੈ ਨੀ ਗਾ ਪਤਾ ਆਪਾਂ ਨੂੰ, ਕਿਉਂਕਿ ਵਾਹਣ ਠੇਕੇ ਵਾਲਾ ਹੀ ਹੈ ਤੇ ਖੁੱਲੀ ਉਵੇਂ ਸਿੱਟੀ ਉਹਨਾਂ ਨੇ ਜਿਵੇਂ ਹੱਥ ਜਿਹਦਾ ਹਿਸਾਬ ਲਾ ਕੇ। ਬਾਕੀ ਹੁਣ ਮੰਡੀ ਚੱਲ ਪਈ, ਕਹਿੰਦੇ ਸਵੇਰੇ ਲੈ ਕੇ ਜਾਵਾਂਗੇ ਝੋਨਾ ਪਹਿਲਾ ਗੇੜਾ। ਤੇ ਗਿਆਰਾਂ ਕਿੱਲਿਆਂ ਦਾ ਆਪਣਾ ਬਾਸਪਤੀ ਹੈ ਤੇ ਤਿੰਨ ਗੇੜੇ ਹੀ ਬੰਨਣਗੇ। ਮਾੜਾ ਮੋਟਾ ਵਾਧਾ ਵੀ ਉਹ ਤਾਂ ਵਧਣ ਦੇਣਾ ਨਹੀਂ ਆਪਾਂ, ਗੱਟੇ ਗੁੱਟੇ ਲਾ ਕੇ ਪਾਵਾਂਗੇ। ਤੇ ਸੁਬਾਹ ਬਹੁਤ ਸਦਿਆਂ ਜਾਣਾ ਪੈਣਾ, ਟ੍ਰੈਫਿਕ ਬਹੁਤ ਹੁੰਦਾ।
ਲੈ ਵੀ ਮਿੱਤਰੋ, ਸੁਬਾਹ ਸੁਬਾਹ ਦਾ ਟਾਈਮ, ਵਾਹਿਗੁਰੂ ਜੀ ਸੁੱਖ ਸ਼ਾਂਤੀ ਰੱਖਣ। ਝੋਨਾ ਲੈ ਕੇ ਚੱਲੇ ਆ, ਲਾਈਟ ਛੱਡਣੀ ਭੁੱਲ ਗਏ ਆ। ਭਾ ਨਾ ਰੇਟ ਮੰਦਾ ਕਰਕੇ ਕੋਈ ਨਹੀਂ Tractor ਟੱਕਰਿਆ ਗਿਆ ਯਾਰ। ਇੱਕ ਟਰਾਲੀ ਟੱਕਰੀ, ਅੱਗੇ ਚੌਦਾਂ ਚੌਦਾਂ ਟਰਾਲੀਆਂ ਟੱਕਰ ਜਾਂਦੀਆਂ ਰਾਹ 'ਚ ਵੱਡੇ ਰੋਡ ਤੇ। ਤੇ ਆ ਇੱਥੇ ਜੇ ਤਾਂ ਫੁੱਲ ਹੁੰਦਾ ਮੇਨ ਗੱਡੀ ਦਾ, ਮੰਡੀ ਦਾ ਮੇਨ ਗੇਟ ਆ ਗਿਆ, ਇੱਥੇ ਵੀ ਟਰਾਲੀਆਂ ਨਹੀਂ ਟੱਕਰ ਰਹੀਆਂ। ਲੈ ਦੱਸ, ਜਮਾਂ ਹੀ ਜੱਟ ਰੋਕ ਕੇ ਹੋਣਾ ਲਿਆਉਣਾ ਅੱਜ ਤਾਂ ਖਾਸ ਕਰਕੇ। ਲੈ ਵੀ ਮਿੱਤਰ ਪਿਆਰਿਓ, ਨੰਬਰ ਆਪਣਾ ਪਹਿਲਾ, ਕੱਲ੍ਹ ਸੀ ਗਿਆਰਾਂ ਨਾ, ਅੱਜ ਮੈਨੂੰ ਲੱਗਦਾ ਬਹੁਤ ਘੱਟ ਆਉਣਗੇ ਆਪਣੀ ਆੜਤ ਤੇ। ਆਹ ਤਾਂ ਸਦਿਆਂ ਜਾਈਦਾ ਨਾ, ਇੱਕ ਦੂਜੇ ਜੱਟ ਨੂੰ ਐਂ ਹੁੰਦਾ ਵੀ ਦੂਜੇ ਦੀ ਵਾਰੀ ਨਾ ਆ ਜੇ, ਮੈਂ ਪਹਿਲਾਂ ਆ ਜਾ ਘਰੇ ਸ਼ਾਮ ਨੂੰ ਤੋਲ ਕੇ। ਤੇ ਪਰ ਇਹ ਚੱਕਰ ਦੇ ਵਿੱਚ ਚਾਰ ਚਾਰ ਵਜੇ, ਤਿੰਨ ਤਿੰਨ ਵਜੇ ਬਹਿ ਜਾਂਦੇ ਇੱਥੇ, ਤੇ ਇਹੀ ਟਾਈਮ ਟਪਾਉਣਾ ਔਖਾ। ਜਦੋਂ ਦਿਨ ਐਂ ਪੱਖੇ ਪੁੱਖੇ ਲੱਗਣ ਲੱਗ ਜਾਂਦੇ, ਉਹ ਤਾਂ ਬੰਦਾ ਚੱਲ ਫੇਰ ਉਲਝ ਜਾਂਦਾ। ਜਿਹੜਾ ਆਹ ਟਾਈਮ ਆ ਨਾ, ਇਹ ਪੂਰਾ ਲੰਘਾਉਣਾ ਔਖਾ। ਇਹ Tractor 'ਤੇ ਬੈਠ ਬੈਠ ਬੰਦਾ ਸ਼ੱਕੀ ਹੋ ਜਾਂਦਾ। ਤਾਂ ਫਿਰ ਅੱਜ ਆਪਾਂ ਲਿਆਂਦਾ ਕੰਬਲ ਤੇ ਸੱਟ ਕੇ ਝੋਨੇ 'ਤੇ ਪੱਲੀ ਧੋਤੀ ਤੇ ਲਿਟਦੇ ਹਾਂ, ਜਾਂ ਉਹ ਮੰਜਾ ਪਿਆ ਉਹਨੂੰ ਲਿਆਉਣਾ ਚੱਕ ਕੇ। ਲੈ ਆੜ੍ਹਤ ਦੀ ਦੁਕਾਨ ਚੈੱਕ ਕਰੋ ਆਪਣੀ ਤੁਸੀਂ। ਲਓ ਜੀ, ਪੱਚੀ ਨੰਬਰ 'ਤੇ ਆਪਣੀ ਆੜ੍ਹਤ ਹੈ, ਗੁਰਦੇਵ ਐਂਡ ਹਰ ਰਾਏ ਸੰਜ। ਤੇ ਆਪਾਂ ਆਸਾਂ ਲਿਆ ਲਾ ਇਹਨਾਂ ਦੇ ਨਾਲ ਹੀ ਚੋਬਰਾਂ ਦੇ। ਅੱਗੇ ਨਾ ਇੱਥੇ ਆ ਜਾਈਏ ਤੇ ਆਹ ਟਾਈਮ ਜਿਹੜਾ ਪਾਸ ਕਰਨਾ ਪੈਂਦਾ, ਕਦੇ Tractor ਦੀ ਸੀਟ 'ਤੇ ਬਹਿ ਜਾ ਤੇ ਕਦੇ ਕਿਤੇ ਬਹਿ ਜਾ, ਟਾਈਮ ਪਾਸ ਹੀ ਨਹੀਂ ਹੁੰਦਾ। ਸਪੈਸ਼ਲੀ ਐਤਕੀ ਪਹਿਲਾ ਤੇ ਗੇੜਾ ਤੇ ਬਿਸਤਰਾ ਲਿਆਂਦਾ ਪੈ ਜਾਂਦਾ। ਆਹ ਆੜਤ ਤੇ ਆਪਾਂ ਮਿੱਤਰੋ। ਆ ਕਰਮ ਵਾਲੀ ਇੱਥੇ ਨਿਕਲ ਗਈ ਲੋਰ ਚ ਤੇ ਸਾਹ ਹੀ ਸੁੱਕ ਗਈ, ਮਸਾਂ ਭੱਜ ਕੇ ਆ ਕੇ ਚੱਕੀ। ਹੈੱਡ ਲਾਈਟ, ਇਹਦੇ ਬਾਰੇ ਜਾਣਕਾਰੀ ਲੈਣੀ ਤਾਂ ਇਹਦੀ ਵੀਡੀਓ ਆ ਆਪਣੇ ਚੈਨਲ ਤੇ ਪਾਈ ਵੀ ਆ। ਤੇ ਹੁਣ ਗਲਾ ਘਟਾ ਕੇ ਲਵਾਈ ਜਾਂਦੇ, ਹੁਣ ਗਲਾ ਵੀ ਘੱਟ ਕਰਿਆ ਪੱਖੇ ਦਾ, ਫੇਰ ਕਿਤੇ ਜਾ ਕੇ ਮਾੜਾ ਜਿਹਾ ਝੋਨਾ ਸੈੱਟ ਹੋਇਆ।
ਆਹ ਵੇਖੋ, ਇੰਨਾ ਇੰਨਾ ਝਾੜੂ ਨਾਲ ਕੱਢਤਾ ਇਹਨੇ ਜਗਾੜ। ਇਹ ਹੁਣ ਸਾਰਾ ਲਾਸਟ ਤੇ ਜਦੋਂ ਰੇਟ ਲੱਗ ਗਿਆ ਉਦੋਂ ਸਾਈਡਾਂ ਤੇ ਝਾੜੂ ਮਾਰਾਂਗੇ, ਨਹੀਂ ਉਹਨਾਂ ਚਿਰ ਐਂ ਵਪਾਰੀ ਨੂੰ ਦਿਸੂਗਾ ਵੀ ਐਂ ਪੱਖਾ ਲੱਗਿਆ, ਵੀ ਚੰਗਾ ਪੱਖਾ ਲੱਗਿਆ, ਤਾਂ ਕਰਕੇ। ਤੇ ਬਾਕੀ ਦੇਣੇ ਕੀ ਰੇਟ ਲੱਗਦਾ ਜੀ। ਸਵਰਾਜ ਦੀ ਇੱਕ ਹੀ ਤਾਰੀਫ ਹੈ ਹੁਣ, ਆ ਵੇਲਾ ਮੁੜਦਾ ਨਹੀਂ ਕਿਸੇ ਪਾਸੇ ਕੁਛ ਨਹੀਂ, ਨਾ ਛੱਤੀ ਦੀ ਐ ਮੁੜੇ। ਸਵਰਾਜ ਹੁੰਦਾ ਦੂਰਾ, ਬ੍ਰੇਕ ਮਾਰ ਮੰਡੀ 'ਚ ਥਾਂ ਤੇ ਸਾਲਾ ਇਕੱਠਾ ਹੋ ਜਾਂਦਾ। ਹੁਣ ਆ ਥਾਂ ਨਾ ਤਾਂ ਟਰਾਲੀ ਸਵਾਰ ਕੇ ਗਾਹ ਜਾਂਦੀ ਹੈ, ਨਾ ਬੈਗ ਆਉਂਦੀ ਹੈ। ਚੱਲ ਚੱਲ ਚੱਲ, ਇਹ ਤਾਂ ਲੱਭੇ ਸਿੱਧੇ ਹੀ ਲੰਘ ਗਏ, ਪੁੱਛ ਪੁੱਛਦੇ ਨਹੀਂ। ਸੱਤਾਂ ਨੂੰ ਆਵਾਜ਼ਾਂ ਦੇ ਦੀਆਂ ਖੜੇ ਬੰਦੇ ਨੇ ਆਪਣੇ ਨੇ। ਲੈ ਬਾਬੇ ਬੋਲੀ ਤੇ ਰੇਟ ਨਿਕਲਿਆ ਪੈਂਤੀ ਸੌ ਨੱਬੇ ਤੇ ਉਹ ਆਪਣੇ ਘਰ ਦਾ ਲੱਗਿਆ ਪੈਂਤੀ ਸੌ ਪਚਾਨਵੇਂ। ਤੇ ਪਹਿਲੀ ਵਾਰੀ ਆਪਣਾ ਐਤਕੀ ਲੋਕਾਂ ਨੂੰ ਲੱਗਿਆ ਘੱਟ ਬਈ, ਕਿਉਂਕਿ ਝੋਨਾ ਡਿੱਗਿਆ ਸੀ ਤੇ ਕੁਆਲਿਟੀ ਬਹੁਤ ਖਰਾਬ ਸੀ। ਇਹ ਲੱਗਿਆ ਪੈਂਤੀ ਸੌ ਤੇ ਪੱਚੀ ਰੁਪਏ, ਸਤਾਰਾਂ ਰੁਪਈਆਂ ਦਾ ਆਪਾਂ ਨੂੰ ਵੱਟਾ ਲੱਗ ਗਿਆ। ਕੋਈ ਥੋੜ੍ਹੀ ਜਿਹੀ ਗਲਤੀ ਕਰ ਗਏ, ਪੱਚੀ ਰੁਪਈਏ ਹੋਰ ਪੈ ਜਾਣੇ ਸੀਗੇ, ਯਾਨੀ ਸਾਢੇ ਪੈਂਤੀ ਸੌ ਲੱਗ ਜਾਣਾ ਸੀ। ਮੈਨੂੰ ਆਏ ਸੀ ਜਿਵੇਂ ਅੱਜ ਗਾਹਕ ਘੱਟ ਸੀ ਤੇ ਕਦੇ ਵਿਕੇ ਨਾ। ਇਹ ਬਿਨਾਂ ਬੋਲੀ ਤੋਂ ਚੱਲਦਾ ਗਾ, ਬੋਲੀ ਇੱਕ ਥਾਂ ਲਾ ਕੇ ਵਪਾਰੀ ਤੇ ਫਿਰ ਅੱਡੋ ਅੱਡੀ ਹੋ ਜਾਂਦੇ ਮੁਕਤਸਰ ਮੰਡੀ 'ਚ। ਆਦੇ ਬੁੱਗੇ ਖੋਲ ਕੇ ਚੈੱਕ ਕਰਾ ਮੇਰੇ ਖੰਡ ਬਣੀ
ਬੋੜੀ ਉਠਾਂਦਾ ਨਹੀਂ, ਕੰਡਾ ਚੜਾਂਦਾ ਨਹੀਂ। ਕਹਿੰਦਾ ਬੁੜੀ ਲਾਈ ਚੰਗੀ ਐ ਸਾਨੂੰ ਪਹਿਲੀ। ਓ ਗੋਗੇ, ਗੋਗੇ,
ਚੱਕ ਦੇ ਖੜੇ ਦੇ ਉੱਤੋਂ ਕੱਲ ਤੀਹ ਤੇ ਪੰਜ ਪੈਂਤੀ।
ਗੋਗੇ, ਕਿਥੇ ਇੱਥੇ ਸੀਗਾ ਨਾ ਗੋਗੇ ਇੱਥੇ।
ਲੈ ਕਹਿੰਦਾ ਬੋਰੀ ਫੁੱਲ ਭਰ ਜਾਂਦੀ ਬਾਈ। ਲੈ ਦਸ ਹਜੇ ਇਹਦੇ ਚ ਹੋਰ ਪੈਣੇ ਆ, ਵੇਖ ਲਾ ਕੰਡੇ ਦੇ ਬਰਾਬਰ ਹੋਈ ਪਈ ਬੋਰੀ, ਸਾਢੇ ਸੈਂਤੀ ਕਿੱਲੋ ਵਜਨੀ ਨਹੀਂ ਕੱਢ ਰਿਹਾ ਝੋਨਾ। ਛੂੰ ਛੱਪ ਕਰਨੀ ਪੈਣੀ ਆਪਾਂ ਨੂੰ ਮਾੜੀ ਜਿਹੀ। ਕਿਉਂ ਬਾਈ, ਹੱਕ ਬੰਦ ਆ ਨਾ, ਝੋਨਾ ਥੋੜਾ ਜਿਹਾ ਹਲਕਾ ਆ ਗਿਆ, ਡਿੱਗਿਆ ਹੀ ਨਾ, ਇਹ ਪੱਤਲ ਬਣ ਗਿਆ ਵਿੱਚ।
ਰੇਟ ਚੱਕ ਦਿੰਦੇ ਆ ਯਾਰ ਫਾਲਤੂ ਪੰਖਾ ਮੈਂ
ਲੈ ਜਿਵੇਂ ਦੂਰੋਂ ਸੱਦਾ ਬੁਲਾਇਆ ਹੁੰਦਾ ਇਹਨਾਂ ਨੇ। ਲੈ ਇਹ ਰਾਜੇ ਦੇ ਕਰਮਾਂ 'ਚ ਅੱਜ ਪੁੰਨ ਲਿਖਿਆ ਜੀ, ਕਿੱਲੋ ਕੁ ਤਾਂ ਨਹੀਂ ਛੱਡਦੇ, ਵਾਲਾ ਤਾਂ ਨਹੀਂ। ਚੱਲ
ਉੱਥੇ ਖੜੋ ਜਾ ਕੇ, ਇਹ ਉੜਦੇ ਥੋੜੀ ਐ।
ਉਹ ਨਹੀਂ, ਫਿਰ ਹੁਣ ਵੀਡੀਓ ਤਾਂ ਨਹੀਂ ਬਣਾਉਣੀ। ਇੱਧਰ ਤੁਸੀਂ ਚੱਕ ਦਿਓ ਕੁਛ ਇੱਥੇ
ਨਹੀਂ ਨਹੀਂ ਨਹੀਂ,
ਮਾਰ ਦੇ ਬਲੋ, ਸੱਬਰ ਕੱਤੋ ਮਾਰੋ ਰੇ, ਸੱਬਰ ਕੱਤਰੋ।
ਮੋਟਾ ਮੋਟਾ ਇਕੱਠਾ ਕਰੋ ਯਾਰ ਇਹਨੂੰ
ਮੋਟਾ ਮੋਟਾ ਨਹੀਂ, ਸਾਡਾ ਤਾਂ ਜਮਾ ਝਾੜੂ ਲਾ ਕੇ ਇਕੱਠਾ ਕਰ ਦਿੱਤਾ ਵੀ ਨਹੀਂ ਘਟਾ ਪੂਰਾ।
ਉਹ ਮੋਟਾ ਮੋਟਾ ਇਕੱਠਾ ਕਰੋ ਯਾਰ।
ਨਹੀਂ ਨਹੀਂ, ਪੂਰਾ ਹੀ ਕਰ ਵੀਰੇ। ਉਹ ਆ ਕੀ ਹੋ ਗਿਆ ਰਾਜੇ, ਸਾਰੀ ਢੇਰੀ ਢੱਕ ਲਈ ਓਏ,
ਕਿੱਡੇ ਘੈਂਟ ਬੈਠੇ ਆ।
ਸਾਰੀ ਢੇਰੀ ਢੱਕ ਲਈ ਓਏ।
ਕੁੱਤੇ ਖਾਂਦੇ ਆ।
ਉਹ ਤੁਹਾਡਾ ਭਲਾ ਹੋ ਜੇ, ਕਬੂਤਰ ਹੀ ਕਬੂਤਰ ਹੋ ਗਏ ਵੇ। ਹਾਏ ਠੀਕ ਹੈ ਜੀ। ਹੁਣ ਬੁੱਝਿਆ।
ਟੋਟਾ ਖਾਣਗੇ ਪੂਰੇ ਸਾਲ ਚਾਵਲ ਦੇਖੋ।
ਹਾਂ, ਟੋਟੇ ਵਾਲੀ ਢੇਰੀ ਤੇ ਬਹਿੰਦੇ, ਹੋਰਾਂ ਤੇ ਨਾ ਬਹਿ ਕੇ ਰਾਜੇ।
ਉੱਤਰ ਵੀ ਆ ਵੇਖ ਵੇਖ।
ਹਾਂ ਸਹੀ ਗੱਲ ਆ, ਉਹਨਾਂ ਨੇ ਛਿੱਲੜਾਂ ਤੋਂ ਕੀ ਲੈਣਾ ਬਿੱਲੂ? ਆ ਯਾਰ ਹੀ ਟੋਟਾ ਹੁੰਦਾ ਤੇਰੀ ਢੇਰੀ 'ਚ। ਹਾਂ, ਤਿੰਨ ਸਾਲ ਤਾਂ ਮੈਨੂੰ ਹੋ ਗਏ ਵੇਂਦੇ ਨੂੰ। ਤੁਹਾਡਾ ਭਲਾ ਹੋ ਜੇ, ਕਿੱਡੇ ਸੋਹਣੇ ਲੱਗਦੇ ਹਨਾ ਇਹ। ਉਹ ਬਾਈ ਤੇਰੇ ਉਹ ਆ ਟੋਟਾ। ਲਓ ਜੀ, ਪਾਓ, ਭਰੋ ਭਰੋ ਗੱਟਾ ਪੂਰਾ ਪੂਰਾ ਹੋ ਗਿਆ। ਭਰੋ ਭਰੋ ਵੀਰੇ, ਦਵਾ ਦਵਾ ਜਾਈਏ ਯਾਰ।
ਇਹ ਗੱਟਾ ਤਾਂ ਹੁਣੇ ਟਰਾਲੀ ਚ ਪਾ ਦਈਏ।
ਨਹੀਂ ਉਹ ਪੂਰਾ ਬਣ ਜਾਣਾ ਬਾਈ ਯਾਰ। ਖੰਡ ਬਣ ਕੇ ਇੱਕ ਭਰਤਾ ਸੀ
ਭਰਾ ਤੇ ਯਾਰ ਤੇਰੀ ਸੋਚ ਕੇ ਕੱਟ ਫੋਕਰ ਮਾਰ ਕੇ ਵੀ ਨਹੀਂ ਹੋਣਾ।
ਤੇਰੇ। ਇੰਨੀ ਕੁ ਇੰਨੀ ਕੁ ਮਿਹਨਤ ਨਹੀਂ ਕਰ ਸਕਦਾ ਤੇਰੀ ਫਜ਼ੂਲ ਜਾਵੜੂ ਕੋਈ ਨਹੀਂ।
ਓਏ ਫੋਕਰ ਮਾਰ ਕੇ ਮੁੜਾ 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 ਵਿਖਾ ਦੇ ਥੋੜਾ।
ਬੌਕਰ ਮੈਂ ਮਾਰਦਾ, ਤੂੰ ਮਾਰ ਇਹਨੂੰ। ਬੌਕਰ ਮੈਂ ਮਾਰਦਾ, ਬਣ ਜੂ ਗੱਟਾ। ਉਹ ਨਾ ਦਾ ਤੱਕ ਤਾਂ ਆਊ ਨਾ। ਆ ਵੇਖੀ, ਹਾਂ ਇਹ ਤਾਂ ਨਹੀਂ ਬੱਟਾ ਬਾਨਾ ਜਿਵੇਂ ਉਹ ਬੋਰੀਆਂ ਦੇ ਜੜ ਚ ਛੱਡਿਆ ਜਾਂਦੇ। ਵੀਰੇ ਲੱਤਾਂ ਚੱਕ ਕੱਢ ਕੇ ਥੱਲੋਂ।
ਓਏ tractor ਪਾਸੇ ਕਰੋ ਯਾਰ, ਕਿੱਡਾ
ਵਾਕਈ ਯਾਰ ਉਹ ਪੈਰਾਂ ਤੋਂ ਥੜਕਾ ਦਿੰਦੇ, ਕਹਿੰਦੇ ਭਰਦਾ ਨਹੀਂ ਗੱਟਾ। ਗੱਟਾ ਭਰ ਗਿਆ ਲੈ ਪੂਰਾ ਪੂਰਾ। ਦੋ ਤਿੰਨ ਚਾਰ ਪੰਜ ਛੇ। ਹੁਣ ਕਈ ਬੰਦੇ ਕਹਿਣਗੇ ਨਾਲ ਦੀ ਨਾਲ ਗਿਣੀ ਜਾਓ, ਜੇ ਨਾਲ ਦੀ ਨਾਲ ਗਿਣੀ ਜਾਈਏ ਧਿਆਨ ਹੀ ਗੱਟਿਆਂ 'ਚ ਰਹਿੰਦਾ ਵੀ ਇੰਨੇ ਹੋਏ ਇੰਨਾ ਹੋਇਆ। ਆਪਾਂ ਜਮਾਂ ਲਾਸਟ ਤੇ ਕਹਿੰਦੇ ਨੇ ਜਿਹੜਾ ਨਿਕਲਣਾ ਨਿਕਲਿਆ ਝਾੜ ਨਹੀਂ, ਫਿਰ ਬੰਦਾ ਐ ਸੋਚੀ ਜਾਂਦਾ ਵੀ ਇੰਨੇ ਹੀ ਨਿਕਲੇ ਗੱਟੇ 'ਚੋਂ, ਇੰਨੇ ਨਿਕਲੇ। ਹੁਣ ਸਾਲਾ ਜਾਮ ਲੱਗਿਆ ਪਿਆ, ਝੋਨਾ ਤੁਲਿਆ ਤਾਂ ਹੁਣ ਜਾਮ ਲੱਗ ਗਿਆ। ਸਾਰਾ ਸ਼ਹਿਰ ਵਲਣਾ ਪੈਂਦਾ ਸਾਨੂੰ, ਮੰਡੀ ਵਾਲੇ ਪਾਸੇ ਔਖੇ ਆ। ਨਹੀਂ ਬਾਕੀ ਚੀਜ਼ਾਂ ਦਾ ਸਾਰੀਆਂ ਕੋਟਕਪੂਰਾ ਰੋਡ ਤੇ ਹੀ ਆ। ਬੱਸਾਂ ਵਾਲਿਆਂ ਨੂੰ ਅਗਲਾ ਕਹਿੰਦਾ ਨਾ ਵੀ ਇੰਨੀ ਭਜਾਈ ਆਉਂਦੇ ਜਾਂ ਉਹਨਾਂ ਦੀ ਵਿਜੀਬਿਲਟੀ ਬਹੁਤ ਜ਼ਿਆਦਾ ਹੁੰਦੀ ਆ। Tractor ਤੇ ਹੀ ਲੈ ਬੰਦਾ ਆਰਾਮ ਨਾਲ ਭਜਾਈ ਆਉਂਦਾ ਇਹਦੇ 'ਚ, ਮੰਨ ਲਾ ਵਿਚਾਰਾਂ ਦੇ ਨਾਲ ਨਾਲ ਲਈ ਆਉਂਦਾ। ਤੇਰਾਂ ਮਿੰਟਾਂ 'ਚ ਪੁਲਾਂ ਤੇ ਲਾਤਾ ਮੁਕਤਸਰ ਬਾਈਪਾਸ ਤੋਂ, ਤੇ ਗਿਆਰਾਂ ਕੁ ਮਿੰਟਾਂ 'ਚ ਕਾਰ ਜਾਂਦੀ ਹੈ। ਫੁੱਲ ਤੇ ਹੀ ਆਇਆ ਮੈਂ, ਸੇਕ ਮਾਰਨ ਲੱਗ ਗਿਆ Tractor 'ਚ। ਤਿੰਨ ਹਜ਼ਾਰ ਆਰਪੀਐਮ ਤੇ ਆਏ ਆ। ਸਹੀ ਆ। ਨਹੀਂ ਹੈ ਸੂਰਜ ਇੱਧਰ ਉਹ ਇਹਦਾ ਬਈ ਉਹ ਡੰਡੇ ਦੇ ਉੱਤੇ ਬੰਨਣੀ ਪਊਗੀ। ਮੈਂ ਪੌੜੀ ਲੈ ਚੱਲਦੇ ਨਾ, ਮਾੜੇ ਨਾ ਬੰਨੀ ਜਾਣੀ ਸੀਰ ਹੁੰਦਾ ਤਾਂ ਪੂਰਾ ਮਾਰ ਹੈ। ਏ ਏ ਏ ਏ ਏ ਚੱਲ।
ਥੋੜਾ ਰਿਸਕ ਹੈ ਨਾ।
ਨਹੀਂ ਨਹੀਂ ਕੋਈ ਨਹੀਂ ਰਿਸਕ। ਹਾਂ ਥੱਲੜੀ ਤਾਰ, ਥੱਲੜੀ ਤਾਰ ਨਾਲ ਲੱਗ ਗਿਆ ਅਗੇ।
ਥੱਲੇ ਕਰਨ ਨਾਲ ਹੈ ਉਹ ਥੱਲੇ ਤੇ ਲਮਕਾ ਦੇ ਖੁਰ।
ਨਹੀਂ ਨਹੀਂ
ਨਹੀਂ, ਇੱਥੇ ਇੱਥੇ ਲਮਕਾ ਦੇ ਨਾ ਥੱਲੇ ਤੇ, ਥੱਲੇ ਡਾਊਨ ਹੋ ਜੂ ਨਾ।
ਉਹਨੂੰ ਉਹ ਕਰਦੇ ਖਾਣੂ ਦੂਰੀ ਦੀ ਲਾ ਲਾ ਯਾਰ, ਉਹਨੂੰ ਮਾੜਾ ਨੇੜੇ ਕਰ ਦਿੰਨੇ ਆ, ਉਹਦੀ ਤਾਰ ਛੋਟੀ ਕਰ ਦਿੰਨੇ। ਕਰ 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 ਉਹਨੂੰ ਲਾ ਲਾ, ਵਧੀਆ ਰਹੇਗਾ ਲਾ ਲਾ, ਐਵੇਂ ਨਵੇਂ ਡਾਲੇ ਬੰਨਾਂਗੇ। ਜਦੋਂ ਮੋਟਰ ਚਲਾਉਣੀ ਯਾਰ ਆਪਣਾ ਦੋ ਘੰਟੇ ਮਰਦੇ, ਦੋ ਅੱਜ ਹੋ ਗਏ, ਕਦੇ ਨਾ ਲਾਈਨ ਚੱਲਦੀ ਹੋਈ।
ਲਾਈਨ ਬਾਹਲੀ ਸਾਫ ਹੈ ਨਾ।
ਲਾਈਨ ਵਾਲੀ ਗੰਦੀ ਆ ਯਾਰ।
ਜੇ ਮੋਟਰ ਤੇ ਮੱਥਾ ਮਾਰ ਲਿਆ ਆਪਾਂ ਹਨਾ, ਹੁਣ ਨਹਿਰ ਵੀ ਚੜ੍ਹ ਚੱਲੀ। ਐਡੀ ਕਿਸਮਤ ਆਪਣੀ ਉਹ। ਉਹ ਬੰਦ ਕਰ, ਇਹ ਆਟੋਮੈਟਿਕ ਤੇ ਛੱਡਾਂਗੇ, ਆਟਾ ਉਪਾਟੇ ਪੇ ਲਾ ਦੇ ਇਹਦੇ ਵਧੀਆ। ਓਹੋ, ਇਹ
ਉਹ ਮਾਰ ਮਾਰ ਕਰ ਲੈਣਾ ਸੈੱਟ ਕਰ ਬੰਦ।
ਪੇਚਕਸ ਦੇਵਾਂ ਉਸਤਾਦ? ਲੈ ਬਾਬੇ, ਉਹ ਸੁਪਰ ਸੀਡਰ ਵਾਲੀ ਨੂੰ ਪਾਣੀ ਲਾਉਣ ਲੱਗੇ ਆ। ਬੈਰਲੀ ਉਗਰੀ ਥੋੜੀ ਜਿਹੀ ਵਿੱਚ ਦੌਗੀਆਂ, ਤਾਂ ਕਰਕੇ ਮੋਟਰਾਂ ਦੇ ਥੋੜੀ ਜਿਹੀ ਭਕਾਈ ਹੋਈ। ਪਹਿਲਾਂ ਦੂਜੀ ਚੱਕ ਲਿਆਂਦੀ, ਉਹ ਮੱਚੀ ਪਈ ਸੀਗੀ, ਉਹ ਪਰਲੀ ਦੀ ਆ ਟਾਪਾ ਜਿਹਾ। ਹੁਣ ਇਹ ਡਬਲ ਭਕਾਈ ਪੈ ਗਈ, ਹੁਣ ਛੱਡੀ ਐ। ਵਾਰੀ ਊਂ ਤਾਂ ਸਵੇਰੇ ਹੈਗੀ ਆਪਣੀ ਸੋਮਵਾਰ ਨੂੰ, ਪਰ ਨਹਿਰ ਦਾ ਨਹੀਂ ਭਰੋਸਾ। ਨਹਿਰ ਅੱਜ ਕਿਸੇ ਨੇ ਚੜਵਾਈ ਆ ਸਿਫਾਰਸ਼ ਫੂਰਸ਼ ਨਾਲ ਮੈਨੂੰ ਲੱਗਦਾ। ਤੇ ਮੈਂ ਚੱਲ ਜਿਹੜਾ ਲਾਊਗੀ ਅੱਜ ਕੇ ਦੋ ਤਿੰਨ ਕਿੱਲੇ ਥਾਂ, ਉਹੀ ਕਿਹੜਾ, ਉਹਦੇ ਕਰਕੇ ਫਿਰ ਹੁਣ ਮੱਥਾ ਮਾਰਨਾ ਪਿਆ। ਸਾਰੀ ਲਾਈਨ ਖੜ ਜਾਂਦੀ ਆ, ਤਾਰਾਂ ਤੂਰਾਂ ਹੋਵੇ। ਹੁਣ ਡਲਿਆਂ ਵਾਲੀ ਬਣੀ ਪਈ ਆ ਲਾਈਨ ਇਹ, ਦੋ ਡਲੇ ਪਾਏ ਆ। ਕੱਲ ਮਿੱਤਰੋ ਮੋਟਰ ਛੱਡੀ ਸੀ ਤੇ ਸ਼ਾਮ ਨੂੰ ਮੋਗੇ ਦਾ ਪਾਣੀ ਮਿਲਿਆ। ਅੱਜ ਆਪਣੀ ਵਾਰੀ ਹੁੰਦੀ ਸੋਮਵਾਰ। ਕੱਲ ਤਾਂ ਦੋ ਕਿੱਲੇ ਲੱਗੇ ਬਸ। ਤੇ ਹੁਣ ਇਸ ਤੋਂ ਬਾਅਦ ਉਹ ਲਾਵਾਂਗੇ ਦੂਜਾ ਬਾਣ। ਤੇ ਨਹੀਂ ਰਾਤ ਵੀ ਮੋਗਾ ਛੱਡੀ ਆ, ਰੱਖਦੇ ਖੁੱਲਾ ਛੱਡ ਜਾਂਦੇ ਚੱਲ, ਤੇ ਵੇਦੀ ਗੇੜੇ ਮਾਰ ਲੈਂਦੇ ਚੱਲ। ਪਰ ਜਿਹੜਾ ਮਾੜਾ ਮੋਟਾ ਚੁੰਡਾ ਚੰਡਾ ਜਿਹਾ ਨਾ ਆ ਵਿੱਚ ਮਾੜੀਆਂ ਮੋਟਾ ਦੌਗੀਆਂ ਜਿਹੜੀਆਂ ਉਗਰੀ ਘੱਟ, ਉੱਥੇ ਛਿੱਟਾ ਦੇਣਾ ਏ, ਉਹਦੇ ਕਰਕੇ ਫਿਰ ਨਹੀਂ ਛੱਡ ਕੇ ਗਏ ਆਪਾਂ। ਹੁਣ ਛਿੱਟਾ ਦੇਵਾਂਗੇ। ਦੇਖ ਲਓ ਕਿਸਮਤ ਸਾਲੀ ਨਹਿਰ ਹੀ ਥੱਲੇ ਵੱਜੀ, ਭੈਣ ਦੀ ਜਮਾਂ ਹੀ ਥੱਲੇ ਵੱਜੀ। ਘੰਟਾ ਇੱਕ ਵਗਿਆ ਹੋਣਾ ਪਾਣੀ, ਇੰਨਾ ਧੱਕਾ ਕਰ ਦੇਣਾ ਰੇੜੀ ਨਾਲ। ਉਹ ਹੌਲੀ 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 ਯਾਰ, ਲੈ ਗਾਂਹ ਤੁਰੇ ਜਾਂਦੇ ਨਾ ਮਾਲੇ ਵਾਲੇ ਨੂੰ ਬੈਗ ਹੀ ਲਾਤਾ ਜੀ। ਲੈ ਲੈ ਵੀ ਮੈਨੂੰ ਤਾਂ ਲੱਗਦਾ ਉਹ ਸਮਾਣੇ ਵਾਲੇ ਵਾਲੇ ਬੋਲੀ ਵਾਂਗੂ ਬੋਲ ਗਏ। ਰੀਪਰਾਂ ਦੀ ਵੀਡੀਓ ਕਰੀ ਸੀ, ਉੱਥੇ ਬੋਲਦੇ ਸੀ। ਮੈਨੂੰ ਤਾਂ ਲੱਗਦਾ ਆਪਣਾ ਮੋਟਰ ਦਾ ਪਾਣੀ ਵੀ ਨਹਿਰ 'ਚ ਜਾਣ ਲੱਗ ਰਿਹਾ, ਵਾਪਸ ਨਾ ਲੱਗ ਰਿਹਾ ਹੋਵੇ ਕਦੇ। ਚਲੋ ਜੀ, ਇੰਨੀ ਕੀ ਆਪਣੀ ਕਿਸਮਤ ਸੀ, ਬਰਾਬਰ ਹੋਈ ਖੜੀ ਕਰਮਾਂ ਵਾਲੀ। ਲੈ ਜੀ ਮਿੱਤਰੋ, ਉੱਤੇ ਖੜਿਆਂ ਨੂੰ ਤਾਂ ਲੱਗਦਾ ਹੀ ਨਹੀਂ ਮੁੜਦਾ, ਪਰ ਇੱਥੋਂ ਪਤਾ ਲੱਗਦਾ ਹੀ ਝਰੀ ਤੋਂ ਹੋਵੇ ਬੈਰਲ ਚੋਂ ਪਾਣੀ ਪੁੱਠਾ ਮੁੜੀ ਜਾਂਦਾ ਜੀ। ਹੁਣ ਜੇ ਨਹਿਰ ਚੜ੍ਹ ਗਈ ਤਾਂ ਪਾਣੀ ਉਧਰੋਂ ਆ ਜਾਊਗਾ। ਚੱਲ ਐ ਨੂੰ ਕੇਰਾਂ ਐ ਬੰਨ ਜਿਹਾ ਕਰਤਾ, ਕਿਉਂਕਿ ਆਹ ਜੇ ਮੋਗਾ ਬੰਦ ਕਰਦੇ ਆ ਫੇਰ ਫੇਰ ਨਹਿਰ ਤੇ ਗੇੜਾ ਮਾਰਨਾ ਪਿਆ ਕਰੂਗਾ। ਹੁਣ ਆਪਾਂ ਨੂੰ ਗੇੜਾ ਮਾਰਨ ਦੀ ਲੋੜ ਨਹੀਂ, ਜੇ ਚੜ੍ਹ ਗਈ ਤਾਂ ਪਾਣੀ ਚੱਲ ਪਊਗਾ, ਤੇ ਨਹੀਂ ਤਾਂ ਫਿਰ ਬਾਈ ਬੈਠੇ ਹੀ ਆ ਮੋਟਰ ਦੇ ਆਸਰੇ ਤਾਂ।
ਜਿਹੜੇ ਆਪਾਂ ਕੋਈ ਵੀ ਹੈ ਨਾ ਨਖਰੇ ਕਰਨੇ, ਨਖਰੇ ਨਹੀਂ, ਚਲੋ ਉਹ ਸਚਿਆਰਪੁਣਾ ਕਹਿ ਲਓ ਵੀ ਆਪਾਂ ਬੀ ਆਹ ਬੀਜਣਾ ਜੀ ਆਹ, ਉਹ ਸਾਰੀਆਂ ਪਹਿਲਾਂ ਪਹਿਲਾਂ ਗੱਲਾਂ ਪੂਰਾ ਵਧੀਆ ਹੁੰਦੀਆਂ, ਬੀ ਨੂੰ ਦਵਾਈ ਲਾਉਂਦਾ ਅਗਲਾ। ਜਦੋਂ ਕਣਕ ਨਾ ਉਗਰੇ ਚੱਜ ਨਾ ਛਿੱਟਾ ਦੇਣ ਵਾਰੀ ਤਾਂ ਫਿਰ ਅਗਲਾ ਦਾ ਜਿਹੜੀ ਪਈ ਹੈ ਬਸ ਦੇ ਦਿਓ ਛਿੱਟਾ। ਹੁਣ ਜਿਹੜੇ ਵਧੇ ਸੀ ਅੱਧੇ ਅੱਧੇ ਗੱਟੇ ਜੇ, ਪਤਾ ਨਹੀਂ ਕਿਹੜੀ ਹੈ ਇਹ, ਤਿੰਨ ਸੌ ਸਤਾਈ ਹੈ, ਅੱਠ ਸੌ ਛੱਬੀ ਹੈ, ਪਤਾ ਨਹੀਂ, ਬਸ ਹੁਣ ਛਿੱਟਾ ਦੇ ਦੇਣਾ। ਮੌਸਮ ਵੇਖੋ ਕਿੰਨਾ ਸੋਹਣਾ ਯਾਰ, ਸੁਬਾਹ ਸੁਬਾਹ ਕੰਮ ਕਰਨ ਨੂੰ ਜੀ ਕਰਦਾ। ਵੈਸੇ ਤਾਂ ਠੰਡ ਆਪਾਂ ਨੂੰ ਤਾਂ ਫਿਰ ਲਾਉਣੇ ਪਏ ਕੋਟ ਕਾਟ। ਜੇ ਕਿਤੇ ਨਹਿਰ ਅੱਜ ਚੱਲ ਜਾਂਦੀ ਨਾ, ਅੱਠ ਕਿੱਲੇ ਬਾਹਰ ਨਹੀਂ ਛੱਡਦੀ ਮੌਜ ਨੇ, ਅੱਠ ਕਿੱਲੇ ਦਿਨੇ ਦਿਨੇ ਲਾ ਦੇਣੀ ਸੀ। ਨਾਲ ਮੋਟਰ ਦਾ ਪਾਣੀ ਸੀ ਤੇ ਖਾਲਿਆਂ ਤੋਂ ਸਮਝਦਾ ਨਹੀਂ, ਪਰ ਹੁਣ ਮੋਟਰ ਹੀ ਆ ਵਿਚਾਰੀ, ਤਿੰਨ ਕਿੱਲੇ ਲਾਊ ਸਾਰੇ ਦਿਨ ਚ ਮਸਾਂ ਜੇ ਲਾ ਦੇ ਤਾਂ। ਅਜੇ ਇਹਦੇ ਚ ਪਿਆ ਤਿੰਨ ਚਾਰ ਕਨਾਲਾਂ ਥਾਂ, ਬਾਕੀ ਉਹ ਕਿੱਲਾ ਲਾਊ ਤੇ ਇੱਕ ਅੱਧੀ ਖਾਂ ਖੱਤੀ ਜੀ ਐ ਟੋਟੇ 'ਚ ਲਾ ਲਾਂਗੇ, ਕਿਉਂਕਿ ਦੂਜੇ ਕਿਆਰੇ ਆਪਣੇ ਵੱਡੇ ਹੀ ਆ, ਢਾਈ ਢਾਈ ਕਿੱਲੇ ਦੋ ਦੋ ਕਿੱਲਿਆਂ ਦੇ, ਉਹ ਫਿਰ ਰਾਤ ਨੂੰ ਨਹਿਰ ਨਾਲ ਹੀ ਛੱਡਾਂਗੇ ਮਿਕਸ ਕਰਕੇ। ਆਹ ਭਲ ਮੰਨ ਗਈ ਕਣਕ, ਪਰ ਇੰਨੀ ਵੀ ਨਹੀਂ ਮੰਨੀ। ਪੂਰਿਆਂ ਲੋਟ ਵੇਖ ਗਏ ਤਾਂ ਪੂਰੀ ਖੜੀ ਹੈ ਕਣਕ। ਉਹ ਤੂੜੀ ਆ ਗਿੱਲਾ ਥਾਂ ਸੀ ਜਿੱਥੇ ਇੰਨੀ ਹਰੇਵਾਈ ਮਾਰੀ ਜਾਂਦੀ ਹੈ, ਇੱਧਰ ਜੇ ਤੂੜੀ ਮਲਾਈ ਸੀ, ਇਹ ਉੱਗਰ ਆਈ ਤਕਰੀਬਨ ਬਹੁਤ ਜ਼ਿਆਦੇ, ਪਰ ਇਹਦੇ ਛਿੱਟਾ ਦੇਵਾਂਗੇ ਥੋੜਾ ਘਣਾ। ਲੈ ਮਿੱਤਰੋ, ਸਾਢੇ ਕੁ ਤਿੰਨ ਗੱਟੇ ਖਿਲਾਰਤੇ ਆ, ਬਾਕੀ ਆ ਪੰਜਾਂ ਕਿੱਲਿਆਂ 'ਚ ਖਿਲਾਰਦੇ ਆ, ਇੱਕ ਉਹ ਢਾਈ ਕਨਾਲਾਂ ਦੀ ਖੱਤੀ ਰਹਿੰਦੀ ਆ। ਪਾਣੀ ਨਹਿਰ ਉਤਰਨਾ ਉੱਥੇ ਹੀ ਖੜ ਗਿਆ, ਉਹੀ ਡੂਢ ਕਿੱਲਾ ਨਹੀਂ ਹਜੇ ਲੱਗਣ ਦਾ ਨਾਂ ਲੈਂਦਾ। ਨਾਲੇ ਪੰਜ ਦੀ ਧਾਰ ਆ ਮੋਟਰ ਦੀ, ਪੂਰੀ ਪੰਜ ਇੰਚ ਹੀ ਆ। ਆਹ ਪੰਜ ਕਿੱਲੇ ਸਹੀ ਉੱਗਰੇ ਆ, ਫੇਰ ਇਹਦੇ ਨਾਲ ਵੱਟਾਂ ਵੁੱਟਾਂ ਨਾਲ ਉੱਗਰੇ ਹੀ ਨਹੀਂ ਆਵੇ। ਜਮਾਂ ਨਹੀਂ ਲੱਜਤ ਆਈ ਐਤਕੀ ਦਾ ਸੁਪਰ ਸੀਡਰ ਦੀ, ਜਿਵੇਂ ਪਰ ਬਹੁਤ ਸੋਹਣੀ ਕਣਕ ਹੋਈ ਸੀ, ਚੌਂਹਠ ਮਣ ਦੀ ਔਸਤ ਪਾ ਗਈ ਸੀ, ਐਤਕੀ ਨਹੀਂ ਗੱਲ ਬਣੀ, ਗਿੱਲ ਦੀ ਕਮੀ ਰਹਿ ਗਈ। ਐਡਾ ਯਾਰ ਲੈ ਲੈ ਮਿੱਤਰੋ ਜੀ, ਆਹ ਤਾਂ ਲੱਗ ਗਿਆ ਕਿੱਲਾ। ਠੀਕ ਹੈ ਜੀ, ਧੰਨਵਾਦ ਸੱਜਣਾ ਦਾ ਜਿਨ੍ਹਾਂ ਨੇ ਵੀਡੀਓ ਤੇ ਸਮਾਂ ਗਾਲਿਆ। ਆਪਣਾ ਤਾਂ ਥਕੇਵਾਂ ਹੀ ਨਹੀਂ ਲਹਿਣ ਦਾ ਨਾਂ ਰਹਿੰਦਾ, ਰਾਤ ਇੱਥੇ ਹੀ ਸੀ ਤੇ ਸਰੀਰ ਜਮਾਂ ਜੁੜ ਗਿਆ, ਕਿਉਂਕਿ ਠੰਡਾ ਪਾਣੀ ਸੀ ਤੇ ਦਿਨੇ ਵੀ ਰੇਹ ਰੂ ਪਾਉਂਦੇ ਫਿਰੇ।
ਤੇ ਜਾਣੀ ਆਪਣਾ ਕੱਲ੍ਹ ਸੁਬਾਹ ਛੇ ਵਜੇ ਦਾ ਛੱਡਿਆ ਤੇ ਹੁਣ ਵੱਜ ਗਏ ਚਾਰ, ਤੇ ਜਾਣੀ ਹਜੇ ਪੰਜ ਵਜੇ ਨੂੰ ਲੱਗੂਗਾ ਜਾ ਕੇ ਕਿਤੇ। ਤੇ ਇੰਨੇ ਘੰਟਿਆਂ ਦੇ ਵਿੱਚ ਇਹਨੇ ਲਾਇਆ। ਨਹਿਰ ਪਾਣੀ ਨੇ ਮੋਟਰ ਖੜ੍ਹ ਗਈ ਸੀ, ਮੋਟਰ ਤਾਂ ਜੈਂਪਰ ਜੂੰਪਰ ਉੱਡ ਗਏ, ਇੱਕ ਗਰਮ ਹੁੰਦੀ ਸੀ, ਫਿਰ ਉਹ ਤਾਂ ਚਲਾਈ ਨਹੀਂ। ਹੁਣ ਉਹਨੂੰ ਖੋਲ੍ਹ ਕੇ ਲਿਜਾਵਾਂਗੇ ਕਿਤੇ ਫੇਰ ਚੋਰੀ ਹੋ ਜਾਏ, ਉੱਤੋਂ ਛਾਬੜਾ ਜਿਹਾ ਲੈ ਜਾਂਗੇ ਇਕੱਲਾ ਤਾਂਬਾ ਜਿਹਾ। ਤੇ ਇਹਦੇ ਵਿੱਚ ਵੀ ਛਿੱਟਾ ਦਿੱਤਾ ਤੇ ਇਹਨੇ ਲਾਇਆ ਮੰਨ ਲਓ ਦੋ ਤੇ ਦੋ ਚਾਰ, ਪੰਜ, ਛੇ, ਛੇ ਤੇ ਤਿੰਨ ਨੌ ਕਿੱਲੇ ਥਾਂ ਲੱਗਿਆ ਇੱਕ ਦਿਨ ਦੋ ਦਿਨਾਂ ਦੇ ਵਿੱਚ, ਸਣੇ ਰਾਤ। ਦੋ ਦਿਨ ਹੋ ਗਏ ਅੱਜ ਸ਼ਾਮ ਤਾਈਂ ਵੇਖ ਲਓ ਤੁਸੀਂ, ਤੇ ਇੱਕ ਰਾਤ, ਸਾਰੀ ਰਾਤ ਅੱਜ ਦੀ ਇੰਨਾ ਥਾਂ ਲੱਗਿਆ। ਤੇ ਬਾਕੀ ਠੀਕ ਹੈ ਜੀ, ਬਹੁਤ ਤੁਹਾਡੀ ਮਿਹਰਬਾਨੀ ਜਿਹੜਾ ਤੁਸੀਂ ਵੀਡੀਓ ਦੇਖਦੇ ਹੋ। ਤੇ ਮਾਫੀ ਤੁਹਾਨੂੰ ਇਹ ਚਾਹੁੰਦੇ ਆ ਵੀ ਸਾਥੋਂ ਬਾਹਲਾ ਪੂਰਾ ਆਇਆ ਨਹੀਂ ਜਾਂਦਾ, ਕੈਮਰਾ ਕੂਮਰਾ ਕੱਢਣਾ ਭੁੱਲ ਹੀ ਜਾਈਦਾ। ਤੇ ਬਹੁਤ ਥੱਕੇ ਪਏ ਆ ਬਾਬਿਓ, ਇੰਨਾ ਉਹ ਥਕੇਵਾਂ ਆਇਆ ਨਾ ਪੁੱਛੋ ਨਾ। ਉਹ ਆਪਣਾ ਤੂੜੀ ਵਾਲਾ ਕਿੱਲਾ ਸੀ ਜਿਹੜਾ ਪਾਣੀ ਲੱਗਿਆ, ਉਹ ਸੁੱਕ ਗਿਆ ਪਾਣੀ। ਆਹ ਹੁਣ ਪੱਠੇ ਇੱਥੇ ਪੱਠੇ ਚੱਕ ਕੇ ਤੇ ਇਦੂ ਬਾਅਦ ਇੱਥੇ ਕਣਕ ਬੀਜ ਦਿਆਂਗੇ, ਫੇਰ ਹੀ ਸੁਪਰ ਸੀਡਰ ਧੋਵਾਂਗੇ। ਸੁਪਰ ਸੀਡਰ ਨਹੀਂ ਧੋਣ ਜੋਗਾ ਮੈਂ ਤਾਂ, ਫਸੇ ਖੜ੍ਹੇ ਆ ਕੰਮ ਉੱਥੇ ਹੀ ਖੜ੍ਹੇ ਆ ਸਾਰੇ। ਅੱਜ ਤਾਂ ਥਕੇਵਾਂ ਹੀ ਲਾਈ ਜਾਂਦਾ ਮੈਂ, ਸਾਰੇ ਥਾਂ ਦਾ ਪਏ ਆ।